ਇੱਥੇ 8 ਪੋਹ ਨੂੰ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਇੱਕ ਰਾਤ ਜਿਹੜੇ ਠਹਿਰੇ ਸੀ। ਇਹ
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਯਾਤਰਾ ਕਰ ਰਹੇ ਹਾਂ ਸਫਰੇ ਸ਼ਹਾਦਤ ਮਾਰਗ ਦੇ ਉੱਪਰ, ਜਿਹੜੇ ਜਿਹੜੇ ਸਥਾਨਾਂ ਤੋਂ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਪਰਿਵਾਰ ਨਾਲੋਂ ਵਿਛੜਨ ਤੋਂ ਬਾਅਦ ਚੋਂ ਜਿਹੜੇ ਜਿਹੜੇ ਸਥਾਨਾਂ ਤੇ ਉਹ ਰੁਕੇ ਨੇ, ਉਹ ਸਾਰੇ ਸਥਾਨਾਂ ਦੇ ਆਪਾਂ ਦਰਸ਼ਨ ਕਰ ਰਹੇ ਹਾਂ। ਅੱਜ ਆਪਾਂ ਪਹੁੰਚੇ ਹਾਂ ਪਿੰਡ ਕਾਇਨੌਰ। ਇਸ ਸਥਾਨ ਤੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੇ 8 ਪੋਹ ਦੀ ਰਾਤ ਬਤੀਤ ਕੀਤੀ ਸੀ। ਜਿਵੇਂ ਮੈਂ ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਦਰਸ਼ਨ ਕਰਵਾਏ ਸੀਗੇ ਛੰਨ ਬਾਬਾ ਕੁੰਮਾ ਮਾਸ਼ਕੀ ਜੀ ਦੇ ਅਸਥਾਨ ਤੇ, ਤੇ ਉੱਥੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੇ 7 ਪੋਹ ਦੀ ਰਾਤ ਬਤੀਤ ਕੀਤੀ ਸੀ ਅਤੇ 7 ਪੋਹ ਦੀ ਰਾਤ ਬਤੀਤ ਕਰਨ ਤੋਂ ਪਿੱਛੋਂ 8 ਪੋਹ ਦੀ ਸਵੇਰ ਨੂੰ ਕੁੰਮਾ ਮਾਸ਼ਕੀ ਜੀ ਆਪਣੀ ਬੇੜੀ ਦੇ ਵਿੱਚ ਬਿਠਾ ਕੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਨੂੰ ਪਿਲਕਣ ਸਾਹਿਬ ਵਾਲੇ ਸਥਾਨ ਤੇ ਛੱਡ ਗਏ ਸੀਗੇ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਉੱਥੋਂ ਸਤਲੁਜ ਦਰਿਆ ਵਗਦਾ ਸੀ ਅਤੇ ਗੰਗੂ ਦਾ ਪਿੰਡ ਸਹੇੜੀ ਸੀ। ਕਾਇਨੌਰ ਤੋਂ ਗੰਗੂ ਦੇ ਪਿੰਡ ਦੀ ਦੂਰੀ ਥੋੜ੍ਹੀ ਓ ਹੈ, 4-5 ਕੁ ਕਿਲੋਮੀਟਰ ਦੀ ਦੂਰੀ ਤੇ ਇੱਥੋਂ ਗੰਗੂ ਦਾ ਪਿੰਡ ਹੈ, ਜਿਸ ਸਥਾਨ ਤੇ ਆਪਾਂ ਹੁਣ ਖੜ੍ਹੇ ਹਾਂ। ਗੰਗੂ ਨੂੰ ਪਤਾ ਲੱਗ ਗਿਆ ਸੀਗਾ ਕਿ ਅਨੰਦਪੁਰ ਸਾਹਿਬ ਤੋਂ ਗੁਰੂ ਗੋਬਿੰਦ ਸਿੰਘ ਜੀ ਨੇ ਕਿਲ੍ਹਾ ਛੱਡਤਾ ਤੇ ਉਹਨਾਂ ਦੇ ਪਰਿਵਾਰ ਦਾ ਵਿਛੋੜਾ ਪੈ ਗਿਆ। ਉਸ ਕਰਕੇ ਗੰਗੂ ਕੁੰਮਾ ਮਾਸ਼ਕੀ ਜੀ ਦੇ ਅਸਥਾਨ ਤੇ ਪਹੁੰਚ ਗਏ ਸੀਗੇ। ਜਦੋਂ ਕੁੰਮਾ ਮਾਸ਼ਕੀ ਜੀ ਅਸਥਾਨ ਤੇ ਪਹੁੰਚੇ ਤਾਂ ਉਹ ਉਹਨਾਂ ਨੂੰ ਆਪਣੇ ਨਾਲ ਲੈ ਕੇ ਇਸ ਸਥਾਨ ਤੇ ਆ ਗਏ ਸੀਗੇ, ਯਾਨੀ ਕਿ ਆਪਣੇ ਪਿੰਡ ਵੱਲ ਆ ਗਏ ਸੀ। ਮਾਤਾ ਗੁਜਰੀ ਜੀ ਨੇ ਗੰਗੂ ਨੂੰ ਕਿਹਾ ਸੀਗਾ ਕਿ ਸਾਡਾ ਮੇਲ, ਸਾਡਾ ਮਿਲਾਪ ਗੁਰੂ ਗੋਬਿੰਦ ਸਿੰਘ ਜੀ ਨਾਲ ਕਰਵਾ ਦੇਵੇ। ਗੰਗੂ ਇਹ ਝੂਠ ਬੋਲ ਕੇ ਉਹਨਾਂ ਨੂੰ ਆਪਣੇ ਨਾਲ ਲੈ ਆਇਆ ਕਿ ਉਹ ਤੁਹਾਡਾ ਮਿਲਾਪ ਗੁਰੂ ਗੋਬਿੰਦ ਸਿੰਘ ਜੀ ਨਾਲ ਕਰਵਾ ਦਊਗਾ। ਪਰ ਗੰਗੂ ਨੇ ਮਾਤਾ ਗੁਜਰੀ ਜੀ ਦੇ ਕੋਲੇ ਮਾਇਆ ਦੇਖ ਲਈ ਸੀ, ਕਾਫੀ ਸਾਰੀਆਂ ਸੋਨੇ ਦੀਆਂ ਮੋਹਰਾਂ ਮਾਤਾ ਗੁਜਰੀ ਜੀ ਦੇ ਕੋਲੇ ਸੀ। ਉਸ ਕਰਕੇ ਉਹਦੇ ਮਨ ਵਿੱਚ ਲਾਲਚ ਆ ਗਿਆ ਸੀ, ਤਾਂ ਉਹ ਉਹਨਾਂ ਨੂੰ ਸਹੀ ਰਸਤੇ ਨਹੀਂ ਲੈ ਕੇ ਗਿਆ, ਇੱਧਰ ਨੂੰ ਆਪਣੇ ਪਿੰਡ ਵੱਲ ਨੂੰ ਲੈ ਆਇਆ। ਤੇ ਆਪਾਂ ਹੁਣ ਕਾਇਨੌਰ ਖੜ੍ਹੇ ਹਾਂ, ਇੱਥੇ ਇਤਿਹਾਸਕ ਸਥਾਨ ਬਣਿਆ ਹੋਇਆ। ਇਸ ਬੋਰਡ ਤੇ ਸਾਰਾ ਇਤਿਹਾਸ ਲਿਖਿਆ ਹੋਇਆ ਇਸ ਸਥਾਨ ਦਾ। ਇਹ ਤੇ ਲਿਖ ਕੇ ਦੱਸਿਆ ਗਿਆ ਕਿ ਦਸਮ ਪਿਤਾ ਜੀ ਨਾਲੋਂ 7 ਪੋਹ 1761 ਬਿਕਰਮੀ ਨੂੰ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਵਾਲੇ ਸਥਾਨ ਤੋਂ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਵਿਛੜ ਕੇ ਆਪਣੇ ਪਰਿਵਾਰ ਨਾਲੋਂ ਵੱਖ ਹੋ ਗਏ ਸੀਗੇ। ਉਸ ਤੋਂ ਪਿੱਛੋਂ ਉਹਨਾਂ ਨੇ ਦੂਸਰੀ ਰਾਤ ਇਸ ਸਥਾਨ ਤੇ ਬਤੀਤ ਕੀਤੀ। ਪਹਿਲੀ ਰਾਤ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਛੰਨ ਬਾਬਾ ਕੁੰਮਾ ਮਾਸ਼ਕੀ ਜੀ ਵਾਲੇ ਸਥਾਨ ਤੇ ਬਤੀਤ ਕੀਤੀ ਸੀ, ਕੁੰਮਾ ਮਾਸ਼ਕੀ ਜੀ ਦੀ ਝੌਂਪੜੀ ਦੇ ਵਿੱਚ, ਅਤੇ ਦੂਸਰੀ ਰਾਤ ਇਸ ਸਥਾਨ ਤੇ ਬਤੀਤ ਕੀਤੀ ਸੀ ਜਿੱਥੇ ਆਪਾਂ ਹੁਣ ਇਸ ਸਮੇਂ ਖੜ੍ਹੇ ਹਾਂ। ਤੇ ਉਹਨਾਂ ਸਮਿਆਂ ਦੇ ਵਿੱਚ ਇੱਥੇ ਦਰਖਤਾਂ ਦੀ ਸੰਘਣੀ ਝਿੜੀ ਹੁੰਦੀ ਸੀ ਅਤੇ ਇੱਕ ਤਲਾਬ ਹੁੰਦਾ ਸੀ। ਉਹ ਤਲਾਬ ਦੇ ਕਿਨਾਰੇ ਉਹਨਾਂ ਨੇ ਉਹ ਰਾਤ ਬਤੀਤ ਕੀਤੀ ਸੀਗੀ ਪਰਿਵਾਰ ਨਾਲੋਂ ਵਿਛੜਨ ਤੋਂ ਮਗਰੋਂ। ਇਹ ਸਾਰਾ ਇਤਿਹਾਸ ਆ, ਇਹ ਬੋਰਡ ਦੇ ਉੱਪਰ ਲਿਖ ਕੇ ਦੱਸਿਆ ਗਿਆ। ਜਿਵੇਂ ਆਪਾਂ ਸਾਰਾ ਇਤਿਹਾਸ ਤੁਹਾਨੂੰ ਦੱਸਿਆ, ਜਿਹੜਾ ਬੋਰਡ ਲੱਗਿਆ ਹੋਇਆ ਸੀ ਗੁਰਦੁਆਰਾ ਸਾਹਿਬ ਦੇ ਬਾਹਰ, ਉਹ ਤੋਂ ਸਾਰਾ ਇਤਿਹਾਸ ਆਪਾਂ ਤੁਹਾਨੂੰ ਦੱਸਿਆ। ਤੇ ਜਦੋਂ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਇਸ ਸਥਾਨ ਤੇ ਆਏ ਨੇ, ਪਿੰਡ ਕਾਇਨੌਰ ਦੇ ਵਿੱਚ ਆਏ ਨੇ, ਤਾਂ ਇਸ ਸਥਾਨ ਤੇ ਉਹਨਾਂ ਦੇ ਨਾਲ ਗੰਗੂ ਵੀ ਨਾਲੇ ਸੀ। ਤੇ ਉਹਨਾਂ ਨੇ ਦੂਸਰੀ ਰਾਤ ਇੱਥੇ ਬਤੀਤ ਕੀਤੀ, 8 ਪੋਹ ਦੀ ਰਾਤ ਇਸ ਪਿੰਡ ਦੇ ਵਿੱਚ ਬਤੀਤ ਕੀਤੀ ਇੱਕ ਤਲਾਬ ਦੇ ਕਿਨਾਰੇ। ਤਾਂ ਉਹਨਾਂ ਦੇ ਨਾਲ ਗੰਗੂ ਪਾਪੀ ਵੀ ਸੀਗਾ ਤੇ ਮਾਤਾ ਗੁਜਰੀ ਜੀ ਅਤੇ ਦੋਨੋਂ ਛੋਟੇ ਸਾਹਿਬਜ਼ਾਦੇ। ਚੱਲਦੇ ਹਾਂ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਜਿਹੜੇ ਉਹ ਕਰਦੇ ਹਾਂ। ਤੇ ਉਹਨਾਂ ਸਮਿਆਂ ਦੇ ਵਿੱਚ ਇੱਥੇ ਸੰਘਣੀ ਝਿਰੀ ਹੁੰਦੀ ਸੀ, ਦਰਖਤ ਹੁੰਦੇ ਸੀ ਬਹੁਤ ਸਾਰੇ, ਇੱਕ ਤਲਾਬ ਹੁੰਦਾ ਸੀ, ਉਹ ਤਲਾਬ ਦੇ ਕੰਢੇ ਜਿਹੜੀ ਉਹ ਰਾਤ ਬਤੀਤ ਕੀਤੀ ਸੀ। ਚੱਲਦੇ ਹਾਂ ਆਪਾਂ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹਾਂ।
ਦਰਬਾਰ ਸਾਹਿਬ ਦੇ ਆਪਾਂ ਦਰਸ਼ਨ ਕਰ ਲਏ ਤੇ ਇੱਧਰ ਨਿਸ਼ਾਨ ਸਾਹਿਬ ਸੁਸ਼ੋਭਿਤ ਨੇ। ਤੇ ਇੱਧਰ ਬਣਿਆ ਹੋਇਆ ਸਰੋਵਰ। ਜਿਵੇਂ ਆਪਾਂ ਤੁਹਾਨੂੰ ਪਹਿਲਾਂ ਇਤਿਹਾਸ ਦੱਸਿਆ ਵੀ ਜਦੋਂ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਇਸ ਸਥਾਨ ਤੇ ਆਏ ਨੇ ਤਾਂ ਉਹ ਸਮਿਆਂ ਦੇ ਵਿੱਚ ਇੱਥੇ ਇੱਕ ਤਲਾਬ ਹੁੰਦਾ ਸੀ। ਤਲਾਬ ਦੇ ਕੰਢੇ ਉਹਨਾਂ ਨੇ ਜਿਹੜੀ ਰਾਤ ਬਤੀਤ ਕੀਤੀ ਸੀ। ਸੰਘਣੀ ਦਰਖਤਾਂ ਦੀ ਇੱਥੇ ਝਿੜੀ ਹੁੰਦੀ ਸੀ ਤੇ ਉਹ ਜਿਹੜਾ ਤਲਾਬ ਹੁੰਦਾ ਸੀ ਉਹ ਇਸ ਜਗ੍ਹਾ ਦੇ ਉੱਪਰ ਹੁੰਦਾ ਸੀ। ਆਪਾਂ ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਕਰਵਾਏ ਨੇ ਤੇ ਨਾਲੇ ਸਰੋਵਰ ਦੇ ਦਰਸ਼ਨ ਕਰਵਾਏ ਨੇ, ਤੇ ਇਸ ਤੋਂ ਪਿੱਛੋਂ ਆਪਾਂ ਉਹ ਤਲਾਬ ਦੇ ਦਰਸ਼ਨ ਕਰਾਂਗੇ ਜਿਹੜੇ ਤਲਾਬ ਦੇ ਕੰਢੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੇ 8 ਪੋਹ ਦੀ ਰਾਤ ਬਤੀਤ ਕੀਤੀ ਸੀ। ਜਿਹੜਾ ਇਹ ਸਾਰਾ ਸਰੋਵਰ ਬਣਿਆ ਹੋਇਆ, ਇਸ ਸਾਰੀ ਥਾਂ ਦੇ ਉੱਪਰ ਉਹ ਤਲਾਬ ਹੁੰਦਾ ਸੀ। ਹੁਣ ਵੀ ਜਿਹੜਾ ਪੁਰਾਤਨ ਉਹ ਤਲਾਬ ਆ ਉਹ ਇੱਥੇ ਹੈਗਾ, ਉਹ ਆਪਾਂ ਤੁਹਾਨੂੰ ਦਿਖਾਵਾਂਗੇ, ਗੁਰਦੁਆਰਾ ਸਾਹਿਬ ਦੇ ਪਿਛਲੇ ਵਾਲੇ ਪਾਸੇ ਆ। ਤੇ ਇੱਥੋਂ ਕਾਇਨੌਰ ਤੋਂ ਗੰਗੂ ਦੇ ਪਿੰਡ ਦੀ ਦੂਰੀ ਕੋਈ ਜ਼ਿਆਦਾ ਨਹੀਂ ਹੈਗੀ, ਤਕਰੀਬਨ 3 ਤੋਂ 4 ਕਿਲੋਮੀਟਰ ਇੱਥੋਂ ਗੰਗੂ ਦਾ ਪਿੰਡ ਆ ਸਹੇੜੀ। ਤੇ ਗੰਗੂ ਦੇ ਮਨ ਦੇ ਵਿੱਚ ਲਾਲਚ ਆਇਆ ਹੋਇਆ ਸੀ ਕਿਉਂਕਿ ਉਹਨੇ ਮਾਤਾ ਗੁਜਰੀ ਜੀ ਦੇ ਕੋਲੇ ਸੋਨੇ ਦੀਆਂ ਮੋਹਰਾਂ ਦੇਖ ਲਈਆਂ ਸੀ, ਮਾਤਾ ਗੁਜਰੀ ਜੀ ਦੇ ਕੋਲੇ ਮਾਇਆ ਸੀ, ਉਹ ਦੇਖ ਲਈ ਸੀ, ਉਹ ਮਾਇਆ ਨੂੰ ਚੋਰੀ ਕਰਨਾ ਚਾਹੁੰਦਾ ਸੀ। ਤੇ ਜਦੋਂ ਇਸ ਸਥਾਨ ਤੇ ਉਹ ਪਹੁੰਚੇ, ਗੰਗੂ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਇਸ ਸਥਾਨ ਤੇ ਲੈ ਕੇ ਆਇਆ, ਤਾਂ ਉਸਨੇ ਮਾਤਾ ਜੀ ਨੂੰ ਕਿਹਾ ਕਿ ਆਪਾਂ ਜੇ ਅੱਗੇ ਜਾਵਾਂਗੇ, ਅੱਗੇ ਦੁਸ਼ਮਣ ਦਾ ਪਹਿਰਾ ਹੈ, ਆਪਾਂ ਨੂੰ ਮਤਲਬ ਅੱਗੇ ਖਤਰਾ, ਆਪਾਂ ਅੱਗੇ ਨਹੀਂ ਜਾ ਸਕਦੇ, ਤਾਂ ਇਹ ਜਗ੍ਹਾ ਆਪਣੇ ਲਈ ਸੇਫ ਆ। ਇਹ ਮਾਤਾ ਗੁਜਰੀ ਜੀ ਨੂੰ ਗੰਗੂ ਨੇ ਕਿਹਾ ਕਿ ਆਪਾਂ ਅੱਗੇ ਨਹੀਂ ਜਾ ਸਕਦੇ, ਆਪਾਂ ਨੂੰ ਇਸ ਸਥਾਨ ਤੇ ਹੀ ਰੁਕਣਾ ਚਾਹੀਦਾ। ਉਸ ਕਰਕੇ ਮਾਤਾ ਜੀ ਨੇ ਗੰਗੂ ਦੀ ਗੱਲ ਮੰਨੀ ਤੇ ਇਹ ਸਥਾਨ ਤੇ 8 ਪੋਹ ਦੀ ਰਾਤ ਬਤੀਤ ਕੀਤੀ। ਤੇ 8 ਪੋਹ ਦੀ ਰਾਤ ਨੂੰ ਗੰਗੂ ਉਹ ਜਿਹੜੀਆਂ ਮੋਹਰਾਂ ਸੀਗੀਆਂ ਸੋਨੇ ਦੀਆਂ ਜਾਂ ਸਾਰੀ ਮਾਇਆ ਸੀ, ਜੋ ਵੀ ਗਹਿਣੇ ਮਾਤਾ ਗੁਜਰੀ ਜੀ ਦੇ ਕੋਲੇ ਸੀ, ਉਹ ਚੋਰੀ ਕਰਨਾ ਚਾਹੁੰਦਾ ਸੀ, ਪਰ ਉਹਦਾ ਜਿਹੜਾ ਦਾਅ ਨਹੀਂ ਲੱਗ ਸਕਿਆ। ਫਿਰ ਉਸ ਤੋਂ ਅੱਗੇ 9 ਪੋਹ ਦੀ ਜਿਹੜੀ ਉਹ ਸਵੇਰ ਹੋਈ, 9 ਪੋਹ ਦੀ ਸਵੇਰ ਨੂੰ ਗੰਗੂ ਇਸ ਸਥਾਨ ਤੋਂ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੇ ਪਿੰਡ ਵੱਲ ਲੈ ਗਿਆ ਸੀ। ਉਹ ਸਾਰਾ ਇਤਿਹਾਸ ਆਪਾਂ ਤੁਹਾਨੂੰ ਅੱਗੇ ਦੱਸਾਂਗੇ। ਤੇ ਇਸ ਸਥਾਨ ਤੇ 8 ਪੋਹ ਦੀ ਰਾਤ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਬਤੀਤ ਕੀਤੀ। ਤੇ ਹੁਣ ਆਪਾਂ ਇੱਥੋਂ ਚੱਲਦੇ ਹਾਂ, ਹੁਣ ਉਹ ਤੁਹਾਨੂੰ ਤਲਾਬ ਦਿਖਾਉਂਦੇ ਹਾਂ। ਤੇ ਬਾਬਾ ਜੀ ਹੋਣੀ ਨੇ ਇੱਥੇ ਕਮੇਟੀ ਪ੍ਰਧਾਨ ਨੇ, ਇਹਨਾਂ ਦਾ ਕਾਇਨੌਰੇ ਪਿੰਡ ਹੈ, ਤੇ ਕੁਛ ਕੁ ਆਪਾਂ ਨੂੰ ਜਾਣਕਾਰੀ ਜਿਹੜੀ ਉਹ ਸਾਂਝੀ ਕਰਨਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ।
ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਜਿਹੜਾ ਪੁਰਾਤਨ ਸਰੋਵਰ ਹੈ, ਇੱਥੇ 8 ਪੋਹ ਨੂੰ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਇੱਕ ਰਾਤ ਜਿਹੜੇ ਠਹਿਰੇ ਸੀ। ਇਹ ਉਸ ਸਮੇਂ ਇਹ ਬਹੁਤ ਸੰਘਣੀ ਝਿੜੀ ਸੀਗੀ ਤੇ ਇਹ ਤਲਾਅ ਜਿਹੜਾ ਸਮੇਂ-ਸਮੇਂ ਤੇ ਇਹਦੇ ਵਿੱਚ ਪਰਿਵਰਤਨ ਆਉਂਦਾ ਰਿਹਾ ਤੇ ਇਹ ਬਹੁਤ ਪੁਰਾਤਨ ਸਰੋਵਰ ਹੈ। ਤੇ ਹੁਣ ਇਹਦੀ ਕਾਰ ਸੇਵਾ ਜਿਹੜੀ ਪ੍ਰਬੰਧਕ ਕਮੇਟੀ ਵੱਲੋਂ ਪਿਛਲੇ ਸਾਲ ਆਰੰਭੀ ਸੀਗੀ, ਜਿਹੜੀ ਕਿ ਤਕਰੀਬਨ ਸੰਪੂਰਨਤਾਈ ਤੇ ਪਹੁੰਚ ਗਈ ਹੈ। ਤੇ ਇਹਦਾ ਪਾਣੀ ਜਲ ਹੈ ਜਿਹੜਾ ਉਹ ਵੀ ਸੁੱਚਾ ਕਰ ਦਿੱਤਾ ਗਿਆ, ਜਿਹੜਾ ਕਿ ਪਿਛਲੇ ਸਮੇਂ ਦੇ ਵਿੱਚ ਬਹੁਤ ਇਹਦੇ ਵਿੱਚ ਗੰਦਾ ਪਾਣੀ ਪਾ ਦਿੱਤਾ ਗਿਆ ਸੀ, ਉਹ ਹੁਣ ਉਹਦਾ ਪ੍ਰਬੰਧ ਕਰ ਦਿੱਤਾ ਗਿਆ।
ਹਾਂਜੀ।
ਸੋ ਇਹ ਜਗ੍ਹਾ ਜਿਹੜੀ ਬਹੁਤ ਪਵਿੱਤਰ ਜਗ੍ਹਾ ਹੈ ਤੇ ਇੱਧਰ ਕਾਰ ਸੇਵਾ ਗੁਰੂ ਘਰ ਦੀ ਵੀ ਚੱਲ ਰਹੀ ਹੈ।
ਠੀਕ ਹੈ ਜੀ।
ਤੇ ਨਾਲ ਦੀ ਨਾਲ ਸੇਵਾਵਾਂ ਜਿਹੜੀਆਂ ਸੰਗਤਾਂ ਬਹੁਤ ਵੱਧ ਚੜ੍ਹ ਕੇ ਦੇ ਰਹੀਆਂ ਹਨ ਤੇ ਸੰਗਤਾਂ ਦੀ ਬਹੁਤ ਸ਼ਰਧਾ ਭਾਵਨਾ ਹੈ ਇਸ ਸਥਾਨ ਦੇ ਨਾਲ ਜੁੜੀ ਹੋਈ ਹੈ।
ਹਾਂਜੀ।
ਸੋ ਨਗਰ ਨਿਵਾਸੀ ਦਾ, ਇਲਾਕੇ ਦਾ ਬੜਾ ਸਹਿਯੋਗ ਰਹਿੰਦਾ ਸੰਗਤਾਂ ਦਾ ਤੇ ਜਿਹੜੀ ਪ੍ਰਬੰਧਕ ਕਮੇਟੀ ਆ ਉਹ ਆਪਣੇ ਤਨ ਮਨ ਨਾਲ ਇੱਥੇ ਜਿਹੜੀ ਸੇਵਾ ਨਿਭਾ ਰਹੀ ਹੈ। ਇਹ ਜਿਹੜਾ ਸਰੋਵਰ ਹੈ ਉਸ ਸਮੇਂ ਇਹ ਬਹੁਤ ਵੱਡਾ ਸਰੋਵਰ ਸੀਗਾ, ਜਿੱਥੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਬਣੀ ਹੋਈ ਹੈ।
ਹਾਂਜੀ। ਹਾਂਜੀ।
ਇੱਥੇ ਥੋੜ੍ਹੀ ਹੀ ਜਗ੍ਹਾ ਖਾਲੀ ਸੀਗੀ। ਇਹ ਸਰੋਵਰ ਜਿਹੜਾ ਗੁਰੂ ਘਰ ਦੇ ਕੰਧ ਦੇ ਨਾਲ ਤੱਕ ਸੀਗਾ, ਜਿਹੜਾ ਕਿ ਗੁਰੂ ਘਰ ਦੀ ਸੇਵਾ ਨੂੰ ਮੁੱਖ ਰੱਖਦੇ ਆ ਹੌਲੀ ਹੌਲੀ ਜਿਹੜਾ ਤਲਾਅ ਹੈ ਛੋਟਾ ਹੁੰਦਾ ਗਿਆ ਤੇ ਹੁਣ ਸੀਮਿਤ ਰਹਿ ਗਿਆ।
ਠੀਕ ਹੈ ਜੀ।
ਤੇ ਇੱਕ ਸਰੋਵਰ ਨਵਾਂ ਸਰੋਵਰ ਸਾਹਿਬ ਦੀ ਉਸਾਰੀ ਬੈਕ ਸਾਈਡ ਤੇ ਕਰ ਦਿੱਤੀ ਗਈ ਹੈ, ਜਿਹੜੀ ਕਿ ਬਿਲਕੁਲ ਪੱਕਾ ਹੈ। ਤੇ ਜਿਹੜਾ ਪੁਰਾਤਨ ਸਰੋਵਰ ਹੈ ਇਹ ਉਸੇ ਤਰ੍ਹਾਂ ਰੱਖਿਆ ਗਿਆ, ਇਹ ਕੱਚਾ ਹੈ।
ਹਾਂਜੀ।
ਤੇ ਜਿਹੜਾ ਦੋਨੋਂ ਹਾਲ ਹੈ ਉਹ ਸਿਰਫ ਸਰੋਵਰ ਦੇ ਵਿੱਚ ਹੀ ਉਸਾਰੇ ਗਏ ਆ।
ਠੀਕ ਹੈ ਜੀ, ਠੀਕ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਆਪਾਂ ਤੁਹਾਨੂੰ ਦਰਸ਼ਨ ਕਰਵਾਏ ਨੇ ਗੁਰਦੁਆਰਾ ਜੰਡੀਸਰ ਸਾਹਿਬ ਦੇ, ਜੋ ਕਿ ਪਿੰਡ ਕਾਇਨੌਰ ਦੇ ਵਿੱਚ ਨੇ। ਇਸ ਸਥਾਨ ਤੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੇ ਆਪਣੀ ਦੂਸਰੀ ਰਾਤ ਬਤੀਤ ਕੀਤੀ ਸੀ ਤੇ ਉਹ ਤਲਾਬ ਵੀ ਆਪਾਂ ਤੁਹਾਨੂੰ ਦਿਖਾਇਆ, ਜਿਹੜੇ ਤਲਾਬ ਦੇ ਕੰਢੇ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੇ ਰਾਤ ਬਤੀਤ ਕੀਤੀ ਸੀ। ਇਸ ਤੋਂ ਪਿੱਛੋਂ ਮਾਤਾ ਗੁਜਰੀ ਜੀ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਗੰਗੂ ਦੂਸਰੀ ਸਵੇਰ ਆਪਣੇ ਨਾਲ ਆਪਣੇ ਪਿੰਡ ਵੱਲ ਲੈ ਗਿਆ ਸੀ ਤੇ ਗੰਗੂ ਦਾ ਪਿੰਡ ਉੱਥੋਂ ਥੋੜ੍ਹੀ ਦੂਰੀ ਤੇ ਹੀ ਹੈ, ਤਕਰੀਬਨ 3-4 ਕਿਲੋਮੀਟਰ ਦੀ ਦੂਰੀ ਤੇ ਪਿੰਡ ਹੈ। ਇਸ ਵੀਡੀਓ ਨੂੰ ਆਪਾਂ ਇੱਥੇ ਐਂਡ ਕਰਦੇ ਹਾਂ। ਇਸ ਤੋਂ ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਅੱਗੇ ਦੇ ਸਥਾਨਾਂ ਦੇ ਦਰਸ਼ਨ ਕਰਵਾਵਾਂਗੇ ਤੇ ਉਹ ਸਾਰਾ ਇਤਿਹਾਸ ਦੱਸਾਂਗੇ ਵੀ ਕਿਵੇਂ ਗੰਗੂ ਆਪਣੇ ਘਰ ਤੱਕ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਗਿਆ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।